ਜੈ ਮਾਤਾ। ਬਹੁਤ ਤੁਹਾਡਾ ਆਸ਼ੀਰਵਾਦ ਥੋੜੇ ਭੈਣ ਜੀ ਤੇ ਪ੍ਰਭੂ ਸ਼ੁਕਰਗੁਜ਼ਾਰ ਜੀ।
ਹਾਏ ਪਾਣੀ ਵਿੱਚ ਮਾਰਾ ਲੀਕਾਂ, ਉਹ ਕਰਦੀ ਪਈ ਰੋਜ਼ ਅਡੀਕਾਂ। ਹਾਏ ਪਾਣੀ ਵਿੱਚ ਮਾਰਾ।
ਮਾਨਯੋਗ ਸਾਡੇ ਬਾਬਾ ਜੀ ਹਰਮੇਸ਼ ਸਿੰਘ ਜੀ ਔਰ ਸਾਡੇ ਪ੍ਰਧਾਨ ਜੀ।
ਪੂਰੀ ਸੰਗਤ ਦਾ ਹਸ਼ਰ ਹੈ ਪੂਰਾ ਹੁੰਦਾ ਰਿਆ ਸੰਗ ਕਦੇ ਜੋ ਲੜ ਫੜ ਲਈਏ, ਲੜ ਫੜ ਕੇ ਕਦੇ ਵੀ ਮੋਰੀ ਨਾ ਨਹੀਂ ਮਾਂ ਨੀ ਲੱਭਣੀ। ਤੋੜ ਪਿੱਪਲਾਂ ਵਰਗੀ ਠੰਡੀ ਛਾਂ, ਸੇਵਾ ਕਰ ਲੋ ਮਾਂ ਦੀ, ਮੁੜ ਕੇ ਮਾਂ ਨੀ ਲੱਭਣੀ। ਸੇਵਾ ਕਰ ਲੋ ਮਾਂ ਦੀ, ਮੁੜ ਕੇ ਅੱਖਾਂ ਦੁੱਖ ਜਰ ਜਰ ਕੇ ਬੱਚਿਆਂ ਨੂੰ ਬੋਲੇ ਆਲੇ। ਹਰ ਥਾਂ ਲੱਭਣ ਜਾਓਗੇ, ਹਰ ਥਾਂ ਢੂੰਡਣ ਜਾਓਗੇ, ਕਿਸੇ ਥਾਂ ਨੀ ਲੱਭਣੀ। ਸੇਵਾ ਕਰ ਲੋ ਮਾਂ ਦੀ, ਮੁੜ ਕੇ ਮਾਂ ਨੀ ਲੱਭਣੀ। ਸੇਵਾ ਕਰ ਲੋ ਮਾਂ ਦੀ, ਮੁੜ ਕੇ ਮਾਂ ਨੀ ਲੱਭਣੀ। ਦੋਸਤਾਂ ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਗੀਤ ਬਹੁਤ ਸੋਹਣੇ ਮਾਣ ਕਰਦੇ ਨੇ ਬਾਬਾ ਜੀ ਸੁਖਜਿਆਲਾ ਜੀ ਸਾਡੇ ਰਮੇਸ਼।
सोए हुए भाग्य जगा जा शेरा वालिए, शेर पे सवार होके आजा शेरा वालिए, शेर पे सवार होके आजा शेरा वालिए, शेर पे सवार होके आजा शेरा वालिए, शेरा वालिए माँ जोता वालिए, शेरा वालिए माँ जोता वालिए।
ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਉਹ ਕੁਝ ਹੋਰ ਚੁੰਨੀਏ।
ਬਹੁਤ ਸੁੰਦਰ ਝਾਕੀ ਹੈ ਜੀ ਸਾਡੇ ਮਨਪ੍ਰੀਤ ਜੀ ਪਿੰਡ ਨੰਦਾਚੌਰ ਤੋਂ, ਜੋ ਕਿ ਹਰ ਸਾਲ ਇਸ ਸਾਲਾਨਾ ਜੋੜ ਮੇਲੇ ਦੀ ਸੇਵਾ ਕਰਦੇ ਨੇ।
ਸਾਨੂੰ ਵੀ ਸਿਖਾ ਦੇ ਤੇਰਾ ਕੀਤਾ ਮੇਰਾ।
ਸੱਜਣਾ ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਦ, ਫੇਰ ਵੀ ਪਤਾ ਨਹੀਂ ਕਦ ਮੋਹ ਜਿਹਾ ਆਈ ਜਾਵੇ, ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਫੁੱਟ ਗਏ ਨੇ ਪੈਰ। ਸੱਜਣਾ ਵੇ ਸੱਜਣਾ ਵੇ ਸੱਜਣਾ, ਮਾਂ ਨੇ ਵੀ ਰੋਕਿਆ ਤੇ ਬਾਪੂ ਨੇ ਵੀ ਰੋਕਿਆ, ਤੂੰ ਨਾ ਜਾਈਂ ਮਿੱਤਰਾਂ ਦੇ ਸ਼ਹਿਰ, ਨਾ ਜਾਈਂ ਮਿੱਤਰਾਂ ਦੇ ਸ਼ਹਿਰ। ਬਾਕੀ ਸਾਡੀ ਭੁੱਖ ਸਭ ਦੂਣੀ ਚੌਣੀ ਹੋਈ ਜਾਵੇ, ਹੌਲ ਪੈਂਦੇ ਰਹਿਣ ਜਦੋਂ ਪੈਰ, ਹੌਲ ਪੈਂਦੇ ਰਹਿਣ ਜਦੋਂ ਪੈਰ। ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ। ਧੰਨਵਾਦ ਜੀ ਬਹੁਤ। ਉਹ ਨਹੀਂ ਨਹੀਂ, ਚੰਗਾ ਤੇ। ਨਾਮ ਤੇਰੇ ਦੀ ਝੋਲੀ ਪਾ ਲਈ, ਨਾਮ ਤੇਰੇ। ਸੁਨਹਿਰੀ ਜਟਾਂ ਵਾਲਿਆ ਆ ਜਾ ਬੋੜਾ ਥੱਲੇ।
ਵੀਰਾ ਮਾਈ ਨਾਲ ਮੇਰੇ ਮੈਨੂੰ ਚਿੰਤਾ ਕਿਸ ਗੱਲ ਦੀ?
ਵੀਰਾ ਮਾਈ ਨਾਲ ਮੇਰੇ ਮੈਨੂੰ ਚਿੰਤਾ ਕਿਸ ਗੱਲ ਦੀ?
ਫਿਕਰ ਕਰੇ ਮੇਰੇ ਪਲ ਪਲ ਦੀ,
ਫਿਕਰ ਕਰੇ ਮੇਰੇ ਪਲ ਪਲ ਦੀ,
ਪਲ ਪਲ ਦੀ ਮੇਰੇ ਹਰ ਗੱਲ ਦੀ,
ਪਲ ਪਲ ਦੀ ਮੇਰੇ ਹਰ ਗੱਲ ਦੀ।
ਵੀਰਾ ਮਾਈ ਨਾਲ ਮੇਰੇ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਮਰਾਦ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ।
ਜੀ ਦਾ ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ। ਤੋ ਸਾਡੇ ਪੱਤਰਕਾਰ ਗੁਰਵਿੰਦਰ ਸਿੰਘ ਜੀ ਸੋਨੂ ਸਾਹਿਬ।
ਜੈ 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 ਮਾਂ, ਜੈ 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 ਮਾਂ। ਦੋ ਗਈ ਅਸੀਂ ਆਪਣੇ ਨਸੀਬਾਂ ਦੇ, ਭਾਈ ਕਰ ਜੋਤੀਆਂ ਵਿੱਚ ਮਾਈ ਦਾ ਜੀ ਜੋਤਾਂ ਵਾਲੀ ਮਾਈ ਦਾ, ਮਾਤਾ ਵੀਰਾ ਮਾਈ ਦਾ ਜੀ ਜੋਤਾਂ ਵਾਲੀ ਮਾਈ ਦਾ। ਆਇਆ ਸੰਗ ਤੇਰੀ ਮੇਲਾ ਮਾਤਾ ਵੀਰਾ ਮਾਈ, ਆਇਆ ਸੰਗ ਤੇਰੀ ਮੇਲਾ ਮਾਤਾ ਵੀਰਾ ਮਾਈ ਦਾ, ਆਇਆ ਸੰਗ ਤੇਰੀ ਮੇਲਾ ਮਾਤਾ ਵੀਰਾ ਮਾਈ ਦਾ, ਮਾਤਾ ਵੀਰਾ ਮਾਈ ਦਾ, ਮਾਤਾ ਵੀਰਾ ਮਾਈ ਦਾ ਜੀ ਜੋਤਾਂ ਵਾਲੀ ਮਾਈ ਦਾ, ਆਇਆ ਸੰਗ ਤੇਰੀ।
ਕਰਦੇ ਕਿਉਂਕਿ ਇਸੇ ਤਰ੍ਹਾਂ ਹੀ ਤੇਰੇ ਦਰਬਾਰ 'ਤੇ ਹਾਜ਼ਰੀਆਂ ਭਰਦੇ ਨੇ ਸਾਡੇ ਚੰਨਪੁਰੀ ਚੰਨੀ ਔਰ ਗੁਰਵਿੰਦਰ ਸਿੰਘ ਜੀ, ਜੋ ਕਿ ਅੱਜ ਦੇ ਮੇਲੇ ਨੂੰ ਚਾਰ ਚੰਨ ਲਾ ਰਹੇ ਨੇ, ਕਵਰ ਕਰ ਰਹੇ ਨੇ ਜੀ, ਯੂਟਿਊਬ ਤੇ ਲਾਈਵ ਚੱਲ ਰਿਹਾ ਜੀ। ਤੋ ਆਓ ਜੀ, ਇੱਕ ਹਾਜ਼ਰੀ ਦਾਨਵੀਰ ਜੀ, ਉਸ ਤੋਂ ਬਾਅਦ ਗਗਨ ਜੀ, ਲਾਡੀ ਲਾਦੜਾ ਜੀ, ਅਜੇ ਖਾਨ ਜੀ, ਉਹਨਾਂ ਨੂੰ ਵੀ ਬੇਨਤੀ ਕਹੋ ਕਿ ਲੱਗ ਲੱਗ ਆ ਜਾਣ।
मोहब्बत की मोहब्बत की राह
ਕਰਦੇ ਕਿਉਂਕਿ ਇਸੇ ਤਰ੍ਹਾਂ ਹੀ ਤੇਰੇ ਦਰਬਾਰ 'ਤੇ ਹਾਜ਼ਰੀਆਂ ਭਰਦੇ ਨੇ ਸਾਡੇ ਚੰਨਪੁਰੀ ਚੰਨੀ ਔਰ ਗੁਰਵਿੰਦਰ ਸਿੰਘ ਜੀ, ਜੋ ਕਿ ਅੱਜ ਦੇ ਮੇਲੇ ਨੂੰ ਚਾਰ ਚੰਨ ਲਾ ਰਹੇ ਨੇ, ਕਵਰ ਕਰ ਰਹੇ ਨੇ ਜੀ, ਯੂਟਿਊਬ ਤੇ ਲਾਈਵ ਚੱਲ ਰਿਹਾ ਜੀ। ਤੋ ਆਓ ਜੀ, ਇੱਕ ਹਾਜ਼ਰੀ ਦਾਨਵੀਰ ਜੀ, ਉਸ ਤੋਂ ਬਾਅਦ ਗਗਨ ਜੀ, ਲਾਡੀ ਲਾਦੜਾ ਜੀ, ਅਜੇ ਖਾਨ ਜੀ, ਉਹਨਾਂ ਨੂੰ ਵੀ ਬੇਨਤੀ ਕਹੋ ਕਿ ਲੱਗ ਲੱਗ ਆ ਜਾਣ।
में
ਉਹਨਾਂ ਦਾ ਮਾਨ ਸਨਮਾਨ ਹੈ ਜੀ ਬਾਬਾ ਸਰਜੀਤ ਸਿੰਘ ਜੀ, ਸੀਨੀਅਰ ਪ੍ਰੈਸ ਰਿਪੋਰਟਰ ਔਰ ਟਰਾਂਸਪੋਰਟ ਪ੍ਰਧਾਨ ਭੋਗਪੁਰ, ਔਰ ਸਾਡੇ ਅਸ਼ਵਨੀ ਜੀ ਡਾਕਟਰ ਸਾਹਿਬ, ਜੋ ਮਾਂ ਦੇ ਦਰਬਾਰ ਦੀ ਬਖਸ਼ਿਸ਼ ਹੈ ਜੀ, ਤੇ ਹੋਰ ਵੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਸਵੇਰ।
ਜੋ ਕਿ ਮਾਤਾ ਵੀਰਾ ਮਾਈ ਦਾ ਦਰਬਾਰ ਆ, ਬਾਬਾ ਜੀ ਰਮੇਸ਼ ਜੀ, ਜੋ ਜਿਹਨਾਂ ਨੂੰ ਧਮਾਕਾ ਜੀ ਵੀ ਕਹਿੰਦੇ ਆ, ਤੇ ਉਹਨਾਂ ਦੀ ਅਗਵਾਈ ਹੇਠ ਹਰ ਸਾਲ ਮੇਲਾ ਕਰਵਾਉਂਦੇ ਸੰਗਤਾਂ ਦੇ ਸਹਿਯੋਗ ਨਾਲ। ਆਪਾਂ ਅੱਜ ਗੱਲ ਕਰਾਂਗੇ ਬਾਬਾ ਰਮੇਸ਼ ਜੀ ਨਾਲ ਤੇ ਸਾਡੇ ਸਾਈਂ ਜੀ ਆ ਜੰਡੀਰਾ ਤੋਂ, ਉਹਨਾਂ ਨਾਲ ਵੀ ਕੁਝ ਦੋ ਮਿੰਟ ਦੀ ਗੱਲ ਕਰਾਂਗੇ। ਆਓ ਆਪਾਂ ਗੱਲ ਕਰਦੇ ਹਾਂ ਮੇਲੇ ਦੇ ਸੰਬੰਧ 'ਚ ਬਾਬਾ ਹਰਮੇਸ਼ ਜੀ ਨਾਲ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ?
ਜੈਕਾਰਾ ਮਾਤਾ ਵੀਰਾ ਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿੰਨੇ ਵੀ ਮਹਾਂਪੁਰਸ਼ ਡੇਰਿਆਂ ਤੋਂ ਆਏ ਆ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ, ਮੈਂ ਉਹਨਾਂ ਦਾ ਸਵਾਗਤ ਕਰਦਾ। ਆਪਾਂ ਜੇ ਡੇਰੇ ਤੁਰਦੇ ਆ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਇਹ ਸਾਰੇ ਸਾਂਝੇ ਡੇਰੇ ਹੁੰਦੇ ਆ ਮਹਾਂਪੁਰਸ਼ਾਂ ਦੇ, ਕਿਉਂ ਕਿਸੇ ਦਾ ਵਿਰੋਧ ਨਹੀਂ ਹੁੰਦਾ। ਇਹ ਸਾਰੇ ਵਿੱਚ ਜਿੰਨੇ ਵੀ ਮਹਾਂਪੁਰਸ਼ ਆਉਂਦੇ ਆ, ਵੱਖਾਂ ਵੱਖ ਡੇਰਿਆਂ ਤੋਂ ਆਉਂਦੇ ਆ, ਤਾਂ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਸਾਡਾ ਬੱਤੀਵਾਂ ਅੱਜ ਬੱਤੀ ਸਾਲ ਹੋ ਗਏ ਆ ਮੇਲੇ ਚੱਲਦੇ ਨੂੰ, ਅਤੇ ਬੱਤੀਵਾਂ ਸਾਲ ਹੋ ਗਿਆ। ਅਤੇ ਮੈਂ ਅਗਾਂਹ ਇਹ ਕਹਿੰਦਾ ਵੀ ਜਿਹੜੇ ਗਾਹਾਂ ਪੀੜ੍ਹੀ ਆਉਂਦੀ ਹੈ, ਉਹ ਆਪਣੇ ਨਾਲ ਨਸ਼ੇ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ ਅਤੇ ਮਹਾਰਾਣੀ ਦੇ ਨਾਲ ਜੁੜਨ। ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਅੱਲਾ ਕਹਿ ਲਓ, ਗੋਡ ਕਹਿ ਲਓ, ਪਰਮਾਤਮਾ ਇੱਕੋ ਹੀ ਹੈ। ਜਿੱਥੇ ਕੋਈ ਜੁੜਿਆ ਠੀਕ ਹੈ, ਪਰ ਸਾਰਿਆਂ ਸਤਿ- ਸਤਿਕਾਰ ਕਰਨਾ। ਤਾਂ ਮੇਰੇ ਵੱਲ ਤਾਂ ਇਹੀ ਹੈ ਜੀ, ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਡੇ ਜਿੰਨਾ ਵੀ ਪਰਿਵਾਰ ਆਇਆ ਸੂਫੀ ਫਕੀਰ ਸਭਾ, ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਜੀ, ਜੀ ਆਇਆਂ, ਜੀ ਆਇਆਂ। ਮੈਂ ਕਹਿੰਦਾ
ਬਾਬਾ ਜੀ, ਤੁਸੀਂ ਇੱਕ ਸਵਾਲ ਕੀਤਾ ਸੀ ਪਹਿਲਾਂ ਮੈਨੂੰ ਉੱਥੇ ਬਾਹਰ ਵੀ, ਉਹਦਾ ਚਲੋ ਜਵਾਬ ਤਾਂ ਨਹੀਂ ਮੇਰੇ ਕੋਲ ਦੇ ਹੋਇਆ ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਇਹਦੇ ਬਾਰੇ। ਪਹਿਲਾਂ ਜੁੜੇ ਅਸੀਂ ਮੇਲੇ ਦੇ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਤੁਸੀਂ ਹਰਨਾਮ ਜੀ ਲੰਬੜਦਾਰ ਜੀ ਦਾ ਵੀ ਨਾਂ ਭਾਜੀ ਉਹਨਾਂ ਦਾ ਲਿਆ ਸੀ। ਇਸ ਸੰਬੰਧ ਵਿੱਚ ਦੋ ਮਿੰਟ ਜ਼ਰੂਰ ਤੁਹਾਡੇ ਕੋਲ ਸੁਣਨਾ ਚਾਹੁੰਦੇ ਵੀ ਕੀ ਇਹ ਮੇਲੇ ਦੀ ਸ਼ੁਰੂਆਤ ਕਿੱਦਾਂ ਹੋਈ ਆ।
ਇਹ ਮੇਲੇ ਦੀ ਸੂਰਤ ਸ਼ੁਰੂ ਇੱਦਾਂ ਮੇਲਾ ਹੋਇਆ ਜੀ, ਸਾਡੇ ਪਰਿਵਾਰ ਦੇ ਵਿੱਚ ਸਾਡੇ ਤਾਏ ਦਾ ਪੁੱਤ ਸੀਗਾ, ਸਾਡੀ ਨੂੰਹ ਸੀ, ਅਤੇ ਚਿੰਤਪੁਰਨੀ ਮੱਥਾ ਟੇਕਣ ਵਾਸਤੇ ਗਏ, ਉੱਥੇ ਪੁਜਾਰੀ ਨੇ ਫਲ ਪਾਇਆ ਝੋਲੀ ਵਿੱਚ, ਤਾਂ ਇਹ ਫਿਰ ਮਹਾਰਾਣੀ ਦੀ ਜੋਤ ਪ੍ਰਗਟ ਹੋਈ। ਚਲੋ ਮਾਂ ਪਿਓ ਤਾਂ ਹੁਣ ਹੈ ਨਹੀਂ ਗੇ, ਅਤੇ ਇਹ ਮਹਾਰਾਣੀ ਨੇ ਉਹਨਾਂ ਆਪਣੇ ਮਾਂ ਪਿਓ ਦਾ ਨਾਂ ਚਮਕਾ ਦਿੱਤਾ। ਕਿਉਂ ਜਿਹੜੀਆਂ ਜੋਤਾਂ ਆਉਂਦੀਆਂ ਇਹ ਆਕਾਸ਼ ਵਿੱਚੋਂ ਰੱਬ ਪਰਮਾਤਮਾ ਦੀਆਂ ਬਣ ਕੇ ਆਉਂਦੀਆਂ।
ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮਾਂ ਪਿਓ ਦਾ ਵੀ, ਜਿਨ੍ਹਾਂ ਨੇ ਬੱਚੀ ਨੂੰ ਜਨਮ ਦਿੱਤਾ ਹੈ। ਤੇ ਬੱਤੀਵਾਂ ਸਾਲ ਹੋ ਗਏ ਸਾਨੂੰ ਇਹ ਮੇਲਾ ਕਰਾਉਂਦਿਆਂ ਨੂੰ। ਤੇ ਬਾਕੀ ਜਿਹਨਾਂ ਦੀ ਜਗ੍ਹਾ ਹੈ, ਸਾਨੂੰ ਜਗ੍ਹਾ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਚਲੋ ਹਰ ਵੇਲੇ ਚੰਗੀ ਮਾੜੀ ਮੋਟੀ ਤੰਗੀ ਆਉਂਦੀ ਹੈ, ਪਰ ਉਹਨਾਂ 'ਤੇ ਵੀ ਆਈ, ਸਾਡੇ 'ਤੇ ਵੀ ਆਈ, ਅਸੀਂ ਵੀ ਕੱਟੀ, ਉਹਨਾਂ ਨੇ ਵੀ ਕੱਟੀ। ਹੁਣ ਆਪਾਂ ਸਾਰੇ ਰਲ ਮਿਲ ਕੇ ਆਪਾਂ ਮੇਲਾ ਕਰਾਉਂਦੇ ਹਾਂ ਤੇ ਸਾਨੂੰ ਬੜਾ ਸਹਿਯੋਗ ਦਿੰਦੇ ਹੈ। ਤੇ ਅਸੀਂ ਸਾਰੇ ਪਰਿਵਾਰ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਜਿਹਨਾਂ ਨੇ ਜਗ੍ਹਾ ਵੀ ਦਿੱਤੀ ਹੈ, ਮਹਾਰਾਣੀ ਦੀ ਜਗ੍ਹਾ, ਆਪਾਂ ਮੰਦਰ ਦਾ ਵਾਸ ਹੋਇਆ ਮੰਦਰ ਵਿੱਚ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ। ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਹਿੰਦੇ ਜੈ ਮਾਤਾ ਦੀ।
ਬਾਬਾ ਜੀ, ਪੰਜਾਬ ਵਿੱਚ ਨਸ਼ਿਆਂ ਦਾ ਬੜਾ ਚੱਲਦਾ ਦੌਰ, ਜਿੱਦਾਂ ਆਪਣੇ ਮੇਲੇ ਆ, ਟੂਰਨਾਮੈਂਟ ਆ, ਕਮੇਟੀਆਂ ਕਰਾ ਰਹੀਆਂ, ਇੱਕ ਸੰਦੇਸ਼ ਦਿਓ ਕਿਉਂਕਿ ਸਾਰੀ ਦੁਨੀਆ ਤੇ ਜਾਣੀ ਹੈ ਫਿਲਮ।
ਨਸ਼ਾ ਤਾਂ ਮੈਂ ਤਾਂ ਇਹ ਗੱਲ ਕਹਿੰਦਾ ਜੀ, ਜਿਹੜਾ ਨਸ਼ਾ ਨਾ ਜੀ, ਜੇ ਆਪਾਂ ਸਾਰੇ ਰਲ ਮਿਲ ਕੇ ਸਹਿਯੋਗ ਦੇਵਾਂਗੇ ਤਾਂ ਨਸ਼ਾ ਛੁੱਟ ਸਕਦਾ।
ਠੀਕ ਹੈ।
ਤਾਂ ਜੇ ਆਪਾਂ ਇਕੱਲੇ ਇਕੱਲੇ ਕਹੀਏ ਵੀ ਮੈਂ ਨਸ਼ਾ ਛਡਾ ਦੂੰ, ਮੈਂ ਨਸ਼ਾ ਛੱਡ ਦੂੰ, ਨਸ਼ਾ ਇੱਦਾਂ ਜਾਣ ਸਕਦਾ ਜੀ। ਕਿਉਂ ਨਸ਼ਾ ਬੱਚਿਆਂ ਦੀ ਹੱਡੀ ਰਚ ਗਿਆ ਆ, ਕਿਉਂ ਕਈ ਬੱਚੇ ਮਰੀ ਵੀ ਜਾਂਦੇ ਆ, ਕਈ ਬੱਚੇ ਮੰਜਿਆਂ 'ਤੇ ਪੈ ਗਏ, ਕਈ ਇਹ ਜਿਹੜਾ ਨਸ਼ਾ ਆ। ਅਸੀਂ ਤਾਂ ਮੈਂ ਤਾਂ ਗੌਰਮੈਂਟ ਨੂੰ ਇਹੀ ਗੱਲ ਕਹਿੰਦਾ ਵੀ ਹੱਥ ਜੋੜ ਕੇ ਵੀ ਹੁਣ ਬੇਨਤੀ ਕਰਦਾ ਵੀ ਜਿਹੜਾ ਨਸ਼ਾ ਜਿੱਥੋਂ ਆਉਂਦਾ ਉਹਨੂੰ ਪ੍ਰਬੰਧ ਕਰਨ, ਜਿੱਥੋਂ ਨਸ਼ਾ ਮਿਲਦਾ ਪਹਿਲਾਂ ਉਹਨਾਂ ਨੂੰ ਫੜਨ।
ਠੀਕ ਹੈ।
ਤੇ ਮੈਂ ਤਾਂ ਇਹ ਗੱਲ ਕਹਿੰਦਾ ਵੀ ਸਾਰਿਆਂ ਨੂੰ ਜੇ ਨਸ਼ਾ ਛੁਡਾਉਣਾ ਆ ਤਾਂ ਸਾਰਿਆਂ ਦਾ ਏਕਾ ਚਾਹੀਦਾ, ਸਾਰੇ ਪਰਿਵਾਰ ਦਾ ਵੀ ਏਕਾ ਚਾਹੀਦਾ। ਸੁਖੀ ਬਸ਼ੀਰ ਸਭਾ ਵੀ ਨਾਲ ਖੜ੍ਹੀ ਹੈ ਤੇ ਬਾਕੀ ਸਾਰੇ ਗੌਰ ਜਿਹੜੀ ਸਰਕਾਰ ਸਾਡੀ ਤੇ ਉਹਨਾਂ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂ ਬਹੁਤ ਜ਼ੋਰ ਲਾ ਰਹੇ ਹੋ ਵੀ ਨਸ਼ਾ ਛਡਾ ਰਹੇ ਨੇ। ਤੇ ਅਸੀਂ ਵੀ ਇਹੀ ਗੱਲ ਕਹਿੰਦੇ ਵੀ ਬੱਚਿਆਂ ਨੂੰ ਵੀ ਆਪਣੇ ਸਿੱਧੇ ਰਾਹੇ ਪਾਓ, ਗੁਰੂ ਪੀਰ ਨਾਲ ਜੁੜੋ ਤਾਂ ਨਸ਼ਿਆਂ ਤੋਂ ਮੁਕਤੀ ਹੋਵੋ।
ਧੰਨਵਾਦ ਜੀ ਬਾਬਾ ਜੀ। ਇੱਥੇ ਆ ਜਾਓ।